ਮਕਸਿੰਗ ਸੋਢੀ ਪਿੰਡ ਜੀਵਨਪੁਰ ਜਟਾਂ ਇਸ ਟਾਈਮ ਆਪਾਂ ਖੜੇ ਆਂ ਕੰਢੀ ਨਹਿਰ ਮੇਘਵਾਲ ਦੁਆਬਾ ਜ਼ਿਲ੍ਹਾ ਹੁਸ਼ਿਆਰਪੁਰ ਚ ਇਹਦੀ ਜੋ ਸਮੱਸਿਆ ਹੈ ਨਹਿਰ ਚੱਲਦੀ ਸ਼ੁਰੂ ਹੋਈ ਨੂੰ ਤੇ 16 ਸਾਲ ਹੋ ਗਏ ਆ ਹੁਣ ਤੱਕ ਇਹਦਾ ਜ਼ਿਮੀਂਦਾਰਾਂ ਨੂੰ ਜੋ ਪਾਣੀ ਮਿਲਣਾ ਚਾਹੀਏ ਜੀ ਅਸੀਂ ਉਹ ਪ੍ਰੋਪਰ ਨਹੀਂ ਮਿਲ ਰਿਹਾ ਇਹਦੇ ਕਰਕੇ ਸਾਰੇ ਇਲਾਕੇ ਦੇ ਲੋਕ ਜ਼ਮੀਨਾ ਦੇ ਕੇ ਵੀ ਪਰੇਸ਼ਾਨ ਆ ਕਿ ਸਾਨੂੰ ਇਹਦਾ ਨੁਕਸਾਨ ਜ਼ਿਆਦਾ ਹੋਇਆ ਫਾਇਦਾ ਘੱਟ ਹੈ ਨੁਕਸਾਨ ਇਹ ਆ ਕਿ ਇਹਦੇ ਚ ਜੰਗਲੀ ਜਾਨਵਰ ਜਿਹੜੇ ਇੱਧਰ ਟੱਪ ਜਾਂਦੇ ਆ ਉਹ ਮੁੜ ਕੇ ਵਾਪਸ ਨਹੀਂ ਆ ਸਕਦੇ ਸਾਰਾ ਜਾੜਾ ਕਰਦੇ ਆ ਪਾਣੀ ਦੀ ਗੱਲ ਕਰੀਏ ਤੇ ਪਾਣੀ ਇਹ ਪਹਿਲਾਂ ਤਾਂ ਚੱਲੀ ਘਟਾ ਹੁਣ 2-3 ਮਹੀਨੇ ਤੋਂ ਚੱਲਦੀ ਆ ਕਿਤੇ ਕਿਸੇ ਪਿੰਡ ਚ ਇੱਧਰ ਹੀ ਲੈਂ ਨਾ ਬਾਕੀ ਕਿਸੇ ਪ੍ਰੋਪਰ ਜ਼ਮੀਨ ਨੂੰ ਪਾਣੀ ਨਹੀਂ ਇਹਦਾ ਮਿਲ ਰਿਹਾ ਔਰ ਦੂਜੀ ਗੱਲ ਕਿ ਇਸ ਵੇਲੇ ਆ ਦੇਖ ਲਓ ਸਾਹਮਣੇ ਸੈਲਾ ਪੇਪਰ ਮਿਲ ਨੂੰ ਪਾਣੀ ਇਹਦਾ ਚੱਲ ਗਿਆ ਇਹ ਮਤਲਬ ਸੈਂਟਰ ਤੋਂ ਹੀ ਅਪਰੂਵ ਚ ਲੜ ਜਾਂਦੀ ਆ ਇਹ ਚ ਪੰਜਾਬ ਗਵਰਨਮੈਂਟ ਦਾ ਵੀ ਰੋਲਾ ਨਹੀਂ ਰਹਿੰਦਾ ਸੈਂਟਰ ਦੀ ਅਪਰੋਚ ਨਾਲ ਹੀ ਆ ਸੈਲਾ ਪੇਪਰ ਮਿਲ ਨੂੰ ਇਹਦਾ ਪਾਣੀ ਸਾਰਾ ਹੀ ਚਲਾ ਗਿਆ ਇਸੇ ਕਰਕੇ ਚੱਲ ਰਹੀ ਆ ਜੀਮੇਦਾਰਾਂ ਨੂੰ ਇਹਦਾ ਪਾਣੀ ਬਿਲਕੁਲ ਨਹੀਂ ਮਿਲ ਰਿਹਾ ਜਿਨ੍ਹਾਂ ਦੀਆਂ ਜ਼ਮੀਨਾਂ ਗਈਆਂ ਉਹਨਾਂ ਨੂੰ ਵੀ ਨਹੀਂ ਮਿਲ ਰਿਹਾ ਚੜ੍ਹਦੇ ਪਾਸੇ ਤਾਂ ਬਿਲਕੁਲ ਹੀ ਨਹੀਂ ਮਿਲ ਰਿਹਾ ਪਾਈਪ ਮੋਗੇ ਰੱਖੇ ਆ ਪਾਣੀ ਉਸ ਲੈਵਲ ਤੱਕ ਆਂਦਾ ਨਹੀਂ ਉਸ ਲੈਵਲ ਤੱਕ ਆਣ ਨਾ ਆਣ ਕਰਕੇ ਉਹ ਮੋਗਿਆਂ 'ਚ ਜਾਂਦਾ ਨਹੀਂ ਲੈਂਦੇ ਵੀ ਜਿਹੜੇ ਇੱਕ ਅੱਧੀ ਲਾਈਨ ਪਾਈ ਆ ਕਿਤੇ ਪਿਛਲੇ ਪਿੰਡ ਜੜਿਆਲੇ ਨੂੰ ਪਾਈ ਆ ਉਸ ਲਾਈਨ 'ਚੋਂ ਮੇਕੋਵਾਲ ਵਾਲੇ ਲਾਂਦੇ ਆ ਮੇਕੋਵਾਲ ਲਈ ਵੱਖਰੀ ਲਾਈਨ ਕੋਈ ਨਹੀਂ ਮਹਿੰਗਰਵਾਲ ਨੂੰ ਕੋਈ ਨਹੀਂ ਸਾਡੇ ਪਿੰਡ ਜੀਵਨਪੁਰ ਜੱਟਾਂ ਨੂੰ ਕੋਈ ਨਹੀਂ ਜਾਣੀ ਲਹਿੰਦੇ ਪਾਸੇ ਨੂੰ ਤਾਂ ਪਾਣੀ ਆ ਆਰਾਮ ਨਾਲ ਗ੍ਰੈਵਟੀ ਨਾਲ ਲੱਗ ਸਕਦਾ ਪਰ ਫਿਰ ਵੀ ਪਿੱਛੋਂ ਮੋਗੇ ਨਹੀਂ ਰਖੇ ਇਹ ਸੈਂਟਰ ਸਰਕਾਰ ਨੂੰ ਤੱਕ ਵੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ ਇਹ ਨਹਿਰਾਂ ਅਗਰ ਕੱਢੀਆਂ ਕਿਸਾਨਾਂ ਲਈ ਤੇ ਇਹਨਾਂ ਦੀ ਪੂਰੀ ਇਹਨਾਂ ਨੂੰ ਮਦਦ ਮਿਲੇ ਪੂਰਾ ਇਹ ਪਾਣੀ ਮਿਲਣਾ ਚਾਹੀਦਾ ਇਹ ਜਿਲੇ ਨਾਲ ਜੀ ਆ ਪੈਪ ਲਾਈਨ ਨਿਕਲੀ ਸੱਲੇ ਫੈਕਟਰੀ ਨੂੰ ਉਸ ਵੇਲੇ ਸਾਡੇ ਕੋਲ ਨਹੀਂ ਸੈਨਮੀ ਕਰਾਇਆ ਕਹਿੰਦੇ ਸਾਨੂੰ ਇਹਨਾਂ ਜੀ ਸੋਲਰ ਪੰਪ ਪਾਪ ਲਾ ਕੇ ਦਵਾਂਗੇ ਤੁਹਾਡੇ ਖੇਤਾਂ ਨੂੰ ਪਾਣੀ ਪਜਾਵਾਂਗੇ ਸੈਲੇਮੈਲ ਨੂੰ ਪੈਪ ਨਿਕਾਲਣ ਦਿਓ ਜੀ ਪਾਣੀ ਸੈਲੇਮੈਲ ਨੂੰ ਜਾਣ ਦੇ ਬਸ ਸੋਰ ਨੂੰ ਵੀ ਦਵਾਗੇ ਤੁਹਾਡੇ ਵਿੱਚੋਂ ਪੈਪਾਂ ਦੇ ਵਿੱਚੋਂ ਬ੍ਰਾਂਚਾਂ ਵੀ ਦਵਾਗੇ ਇਹ ਸਾਰਾ ਚਾਂਸੇ ਵਿੱਚ ਲੈ ਕੇ ਉਹ ਨਹੀਂ ਹੁਣ ਕਰ ਲਿਆ ਉਦੋਂ ਨੂੰ ਹੁਣ ਕੋਈ ਪਿੰਡ ਦੀ ਮਹਿਗਵਾਲ ਦੀ ਬਾਤ ਨਹੀਂ ਪੁੱਛਦੇ ਆਗੇ ਤੇ ਪਾਣੀ ਦਾ ਹੁਣ ਕੋਈ ਸਿਸਟਮ ਨਹੀਂ ਕੀਤਾ ਕਹਿ ਕੇ ਚੱਲ ਜਾਂਦੇ ਆ ਨਾ ਸੋਲਰ ਪੰਪ ਦਾ ਲਾਇਆ ਨਾ ਨਹੀਂ ਪੰਪ ਦਾ ਲਾਇਆ ਨਾ ਸੋਲਰ ਸਿਸਟਮ ਲਾਇਆ ਤੇ ਸਾਈਨ ਕਰਾ ਲੈਣੀ ਮਹਿਗਵਾਲ ਦੇ ਬੰਦੇ ਇਕੱਠੇ ਕਰਕੇ ਗੁਰਦਾਸ ਐਲੋਕਮੈਂਟ ਕੀਤੀ ਆ ਕਹਿੰਦੇ ਜੀ ਸਾਈਨ ਕਰ ਦਿਓ ਫਿਰ ਤੁਹਾਨੂੰ ਬ੍ਰਾਂਚਾਂ ਦਵਾਗੇ ਪੈਪ ਦੇ ਵਿੱਚੋਂ ਨਾ ਕੋਈ ਬ੍ਰਾਂਚ ਦਿੱਤੀ ਆ ਕੋਈ ਪਾਣੀ ਨਹੀਂ ਦਿੱਤਾ ਨਹੀਂ ਸਿੱਧਾ ਸਾਲੇ ਮੈਲ ਨੂੰ ਪਾਜਾਤਾ ਪਾਣੀ ਤੇ ਮੇਗੋ ਆਲੇ ਸਾਰੇ ਬੰਦੇ ਇੱਜੇ ਦੇਖਦੇ ਰਹਿ ਗਏ ਹੁਣ ਨਹਿਰ ਕਾ ਤੇ ਨਿਕਲੀ ਸੀ ਨਹਿਰ ਨਹਿਰ ਨਿਕਲੀ ਐ ਸਾਰੇ ਕਹਿੰਦੇ ਸੀ ਤੁਹਾਡੇ ਖੇਤਾਂ ਨੂੰ ਕਿਸਾਨਾਂ ਨੂੰ ਪਾਣੀ ਦਵਾਂਗੇ ਪਿੰਡ ਨੂੰ ਸਾਨੂੰ ਸਾਰਿਆਂ ਨੂੰ ਕਿਸਾਨਾਂ ਨੂੰ ਪਾਣੀ ਮਿਲੂਗਾ ਤੇ ਇੱਕ ਹੋਰ ਬਹੁਤ ਵੱਡੀ ਘਾਟ ਜਿਹੜੀ ਹੋਈ ਆ ਇਹ ਨਹਿਰ ਦੇ ਆਲੇ ਵਾਲੇ 4-5 ਕਿਲੋਮੀਟਰ ਤੱਕ ਟੂਵਲ ਨਹੀਂ ਲੱਗ ਸਕਦਾ ਨਹਿਰ ਦੀ ਦਿਵਾਲੇ ਸਰਕਾਰੀ ਟੂਵਲ ਨਹੀਂ ਲੱਗਦਾ ਨਾ ਨਹਿਰ ਦਾ ਪਾਣੀ ਲੱਗਦਾ ਤੇ ਜਮੀਨ ਫਸਲ ਜਿਹੜੀ ਉੱਤੇ ਮਰ ਮਰ ਜਾਂਦੀ ਜਮੀਂ ਪੈ ਜਵੇ ਹੋ ਜਵੇ ਨੀ ਤਾਂ ਫਸਲ ਮਿਹਨਤ ਹਾਰੀ ਉੱਤੇ ਜਾਂਦੀ ਲੱਗਦੀ ਆ ਹਾਂ ਨਹੀਂ ਤਾਂ ਪਾਣੀ ਜ਼ਰੂਰੀ ਜ਼ਰੂਰ ਲੱਗਣਾ ਚਾਹੀਦਾ ਕੋਈ ਵੀ ਸਿਸਟਮ ਪੰਪ ਦਾ ਕਰਕੇ ਦੇਣ ਸੋਲਮ ਸਿਸਟਮ ਨਾਲ ਜਿੱਦਾਂ ਪਾਣੀ ਚਕਾ ਕੇ ਕਿਸਾਨਾਂ ਨੂੰ ਪਾਣੀ ਮਿਲਣਾ ਚਾਹੀਦਾ ਜੀ ਨਾਮ ਜੀ ਮੇਰਾ ਯੋਧਵੀਰ ਸਿੰਘ ਆ ਜੀ ਪਿੰਡ ਇਹੀ ਮੇਰਾ ਮੇਘੋੜ ਦੋਆਬਾ ਜੀ ਸਾਡਾ ਮੇਨ ਗੱਲ ਤਾਂ ਇਹ ਹੀ ਆ ਜੀ ਦੇਖੋ ਇਸ ਨਹਿਰ ਦੀ ਜਿਹੜੀ ਅੰਡਰਗਰਾਉਂਡ ਦੀ ਜੇ ਅਸੀਂ ਗੱਲ ਕਰੀਏ ਤਾਂ ਇਹ ਅੰਡਰਗਰਾਉਂਡ ਏ ਦੀ ਖੰਨੀ ਲਵਾਉਣਾ ਜਿਹੜਾ ਇੱਥੋਂ ਕੋ ਤਿੰਨ ਤੋਂ 4 ਕਿਲੋਮੀਟਰ ਰੱਖ ਲਓ ਇੰਨੇ ਤੱਕ ਇੱਥੋਂ ਤੱਕ ਏ ਦੀ ਅੰਡਰਗਰਾਉਂਡ ਗਈ ਹੋਈ ਆ ਠੀਕ ਆ ਤੇ ਇਹ ਚਲਦੀ ਨੂੰ ਨਹਿਰ ਦੇ ਵਿੱਚ ਪਾਣੀ ਆਇ ਨੂੰ ਤਕਰੀਬਨ 2.5 ਤੋਂ 3 ਮਹੀਨੇ ਹੋ ਗਏ ਆ ਪਾਣੀ ਜਿਹੜਾ ਚੱਲਦਾ ਲਗਾਤਾਰ ਪਰ ਜੇ ਦੇਖਿਆ ਜਾਵੇ ਬੇ ਪਾਣੀ ਇਹ 4 ਕਿਲੋਮੀਟਰ ਤੱਕ ਤਾਂ ਕੀ ਜਾਣਾ ਉਹਨਾਂ ਅੰਡਰਗਰਾਉਂਡਾਂ ਤੇ ਜਿਹੜਾ ਨਾਲ ਦਾ ਖੇਤ ਵੀ ਆ ਬਿਲਕੁਲ ਚਾਹੇ ਉਹ ਚੜਦੇ ਵਾਲਾ ਹੋਵੇ ਚਾਹੇ ਲੈਂਦੇ ਵਾਲਾ ਵੀ ਹੋਵੇ ਉਹ ਉਹ ਬਿਲਕੁਲ ਵੀ ਉਹਨੂੰ ਕੋਈ ਪਾਣੀ ਦਾ ਹਜੇ ਤੱਕ ਕੋਈ ਸਾਧਨ ਰੱਖ ਲਓ ਵੀ ਤੁਸੀਂ ਇਹ ਰੱਖ ਲਓ ਵੀ ਜਿਹੜਾ ਨਾਲ ਇੱਕ ਗਵਾਂਢੀ ਹੁੰਦਾ ਨਾਲ ਦਾ ਉਹ ਨਾਲ ਵਾਲੇ ਨੂੰ ਵੀ ਨਾਲ ਵਾਲੇ ਨੂੰ ਵੀ ਜਿਹੜਾ ਆ ਉਹ ਪਾਣੀ ਜਿਹੜਾ ਉਹਦਾ ਨਹੀਂ ਮਿਲ ਰਿਹਾ ਹੋਏ ਪਾਣੀ ਸਾਡੇ ਲਈ ਸਿਰਫ ਇੱਕ ਇਹ ਚੀਜ਼ ਆ ਬੇਖਦ ਦੇਖਣ ਦਾ ਜ਼ਰੀਆ ਰਹਿ ਗਿਆ ਪਤਾ ਹੈ ਵੀ ਜੋ ਅੰਡਰਗਰਾਉਂਡ ਨਹਿਰ ਦੀ ਹੋਈ ਸੀਗੀ ਤਕਰੀਬਨ 3.5 ਸਾਲ ਪਹਿਲਾਂ ਤਾਂ ਅੰਡਰਗਰਾਉਂਡ ਵੀ ਹੋਈ ਸੀਗੀ ਤਾਂ ਮੋਗੇ ਵੀ ਰੱਖਿਓ ਪਾਣੀ ਨਹੀਂ ਉਹਨਾਂ ਖੇਤਾਂ ਨੂੰ ਮਿਲ ਰਿਹਾ ਪਾਦੇ ਆ ਸਾਲ ਬਾਅਦ ਦੇਖ ਕੇ ਚਲ ਜਾਂਦੇ ਆ ਸਮੱਸਿਆ ਉੱਥੇ ਦੀ ਉੱਥੇ ਹੀ ਆ